ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਇਸ ਫਾਰਮ ਦੀ ਵੀਡੀਓ ਪਾਈ ਸੀਗੀ ਤੇ ਪਹਿਲਾਂ ਵਾਲੀਆਂ ਘੋੜੀਆਂ ਲਗਭਗ ਸਾਰੀਆਂ ਸੇਲ ਹੋ ਗਈਆਂ। ਬਾਈ ਕੋਲ ਅੱਜ ਨਵੇਂ ਜਾਨਵਰ ਆਏ ਨੇ ਤੇ ਉਹ ਆਪਾਂ ਤੁਹਾਨੂੰ ਸਾਰੇ ਦਿਖਾਉਣੇ ਆ। ਚੈੱਕ ਕਰ ਲਓ, ਬਾਈ ਨੇ ਹਜੇ ਹੁਣੀ ਗੱਡੀ ਦੇ ਵਿੱਚੋਂ ਲਾਹੇ ਨੇ ਸਾਰੇ ਜਾਨਵਰ, ਇਹ ਅੱਜ ਹੀ ਆਏ ਨੇ। ਬਸ ਪੁਰਾਣੇ ਦਾ ਇੱਕ ਦੋ ਹੀ ਰਹਿ ਗਏ, ਬਾਕੀ ਸਾਰੇ ਜਾਨਵਰ ਨਵੇਂ ਨੇ। ਚੈੱਕ ਕਰੋ, ਦੇਖ ਸਕਦੇ ਹੋ ਸਾਰੇ।
ਇੱਕ ਵਾਰ ਆਪਾਂ ਤੁਹਾਨੂੰ ਸਾਰੀਆਂ ਘੋੜੀਆਂ ਦਿਖਾਤੀਆਂ, ਕੱਲੀ ਕੱਲੀ ਘੋੜੀ ਦੀ ਜਾਣਕਾਰੀ ਤੇ ਕੱਲੀ ਕੱਲੀ ਘੋੜੀ ਬਾਹਰ ਕੱਢ ਕੇ ਉਹ ਆਪਾਂ ਇੱਕ ਦਿਨ ਸਪੈਸ਼ਲ ਵੀਡੀਓ ਪਾਵਾਂਗੇ। ਜਲਦੀ ਹੀ ਉਹ ਵੀਡੀਓ ਆ ਜਾਊਗੀ। ਜੇਕਰ ਕਿਸੇ ਵੀ ਵੀਰ ਭਰਾ ਦੇ ਇਹਨਾਂ ਘੋੜੀਆਂ ਦੇ ਵਿੱਚੋਂ ਕੋਈ ਘੋੜੀ ਪਸੰਦ ਆਉਂਦੀ ਆ ਤਾਂ ਸਕਰੀਨਸ਼ਾਟ ਲੈ ਕੇ ਬਾਈ ਨੂੰ ਫੋਟੋ ਭੇਜ ਦਿਓ ਤੇ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਸਾਰੀਆਂ ਘੋੜੀਆਂ ਟੌਪ ਨੇ, ਉੱਚੇ ਤੋਂ ਉੱਚੇ ਮੁੱਲ ਦੀਆਂ, ਥੋੜ੍ਹੇ ਤੋਂ ਥੋੜ੍ਹੇ ਮੁੱਲ ਦੀਆਂ, ਸਾਰੀਆਂ ਮਿਲ ਜਾਣਗੀਆਂ। ਜੇਕਰ ਤੁਸੀਂ ਵੀ ਆਪਣੇ ਕਿਸੇ ਜਾਨਵਰ ਦੀ ਸੇਲ ਪਰਚੇਜ ਦੀ ਵੀਡੀਓ ਪਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਲਾਸਟ ਤੇ ਆਪਣਾ ਨੰਬਰ ਦਿੱਤਾ ਹੋਇਆ। ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਜਲਦ ਅਗਲੀ ਵੀਡੀਓ ਦੇ ਨਾਲ।